ਜਿੱਥੇ ਸ਼ਸਤਰ ਲੈ ਕੇ, ਘੋੜੇ ਲੈ ਕੇ ਸਿੱਖ ਜਗਤ ਗੁਰਦੇਵ ਦੀ ਪਾਵਨ ਬਾਰਗਾਹ ਵਿੱਚ ਆ ਰਿਹਾ ਹੈ, ਉੱਥੇ ਹਜ਼ੂਰ ਨੇ ਬਵੰਜਾ ਸਿਕਲੀਗਰ ਪਰਿਵਾਰ ਰਾਜਸਥਾਨ ਦੀ ਧਰਤੀ ਤੋਂ ਮੰਗਾ ਕੇ ਉਹਨਾਂ ਦੇ ਕੋਲੋਂ ਸ਼ਸਤਰ ਤਿਆਰ ਕਰਵਾ ਕੇ ਪਾਵਨ ਦਰਬਾਰ ਵਿੱਚ ਗੁਰੂ ਕੇ ਸਿੱਖਾਂ ਨੂੰ ਜੰਗ ਯੁੱਧ ਵਾਸਤੇ ਮੇਰੇ ਹਜ਼ੂਰ ਨੇ ਉਹ ਬਲ ਦਿੱਤਾ ਕਿ ਵਕਤ ਦੀ ਹਕੂਮਤ ਦੇ ਨਾਲ ਚਾਰ ਲੜਾਈਆਂ ਲੜ ਕੇ ਜਿੱਤ ਕੇ ਕੌਮ ਨੂੰ ਜਿੱਤਾਂ ਦਾ ਵਰਦਾਨ ਦੇਣ ਵਾਲੇ ਮੀਰੀ ਪੀਰੀ ਦੇ ਮਾਲਕ ਮਹਾਬਲੀ ਗੁਰਦੇਵ ਬੰਦੀ ਛੋੜ ਸਤਿਗੁਰੂ, ਜਿਨ੍ਹਾਂ ਨੇ ਚਾਰ ਹਕੂਮਤ ਦੇ ਜ਼ੁਲਮੀ ਤਖਤਾਂ ਦੇ ਟਾਕਰੇ ਤੇ ਦਿੱਲੀ, ਆਗਰਾ, ਲਾਹੌਰ ਤੇ ਕਲਾਨੌਰ, ਇਹ ਚਾਰ ਤਖਤ ਵਕਤ ਦੀ ਹਕੂਮਤ ਦੇ ਤੇ ਇਹਦੇ ਟਾਕਰੇ ਤੇ ਅਕਾਲ ਦੇ ਨਾਂ ਤੇ, ਪ੍ਰਮਾਤਮਾ ਦੇ ਨਾਂ ਤੇ, ਵਾਹਿਗੁਰੂ ਦੇ ਨਾਂ ਤੇ ਤਖਤ ਦੀ ਰਚਨਾ ਕੀਤੀ। ਅੱਜ ਦੁਨੀਆ ਦੇ ਕਿਸੇ ਵੀ ਕੋਨੇ ਤੇ ਸਿੱਖ ਬੈਠਾ ਹੈ, ਉਹਦੀਆਂ ਧਾਰਮਿਕ ਭਾਵਨਾਵਾਂ sriakaltakhtsahib ਜੀ ਦੇ ਨਾਲ ਜੁੜੀਆਂ ਨੇ। ਮੀਰੀ ਪੀਰੀ ਦੇ ਮਾਲਕ ਮਹਾਬਲੀ ਗੁਰਦੇਵ ਨੇ ਵਕਤ ਦੀ ਹਕੂਮਤ ਦੇ ਚੈਲੰਜ ਨੂੰ ਕਬੂਲ ਕਰਕੇ ਕੌਮ ਦੇ ਕੋਲੋਂ ਤਿੰਨ ਗੱਲਾਂ ਦੀ ਮੰਗ ਕੀਤੀ: ਜੰਗ ਚ ਲੜਨ ਲਈ ਚੰਗੀ ਜਵਾਨੀ, ਜੰਗ ਚ ਲੜਨ ਲਈ ਚੰਗੇ ਘੋੜੇ, ਜੰਗ ਚ ਲੜਨ ਲਈ ਚੰਗੇ ਸ਼ਸਤਰ ਲੈ ਕੇ ਆਓ। ਧੜਾ ਧੜ ਸਿੱਖ ਜਗਤ ਗੁਰਦੇਵ ਦੇ ਪਾਵਨ ਦਰਬਾਰ ਵਿੱਚ ਪੁੱਜਣ ਲੱਗਾ ਹੈ। ਹਜ਼ੂਰ ਨੇ ਦੋਹਰੀਆਂ ਦਸਤਾਰਾਂ ਔਰ ਸੀਸ ਉੱਤੇ ਕਲਗੀ ਸਜਾ ਕੇ ਵਕਤ ਦੀ ਹਕੂਮਤ ਦੇ ਬਾਦਸ਼ਾਹ ਨੂੰ ਚੈਲੰਜ ਦਿੱਤਾ ਔਰ ਮੀਰੀ ਪੀਰੀ ਦੇ ਮਾਲਕ ਮਹਾਬਲੀ ਗੁਰਦੇਵ ਦੀ ਜਿਵੇਂ ਜਿਵੇਂ ਤਾਕਤ ਵਧੀ ਏ, ਤਿਵੇਂ ਤੇ ਵਕਤ ਦੀ ਹਕੂਮਤ ਦੇ ਦਿਲ ਵਿੱਚ ਘਬਰਾਹਟ, ਗੁਰੂ ਘਰ ਦੇ ਵਿਰੋਧੀਆਂ ਦੀ ਜਦੋਂ ਘਬਰਾਹਟ, ਤਦ ਮੇਰੇ ਹਜ਼ੂਰ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਦੋ ਸਾਲ ਸੱਤ ਮਹੀਨੇ ਤੇ ਤੇਰਾਂ ਦਿਨ ਦੀ ਕੈਦ ਔਰ ਹਜ਼ੂਰ ਨੇ ਬਵੰਜਾ ਰਾਜੇ ਰਿਹਾ ਕਰਾ ਕੇ ਇਤਿਹਾਸ ਵਿੱਚ ਬੰਦੀ ਛੋੜ ਸਤਿਗੁਰੂ ਕਹਿਲਾਏ ਨੇ। ਸੋਲਾਂ ਸੌ ਸਤਾਈ ਵਿੱਚ ਜਹਾਂਗੀਰ ਦੀ ਮੌਤ, ਸ਼ਾਹਜਹਾਨ ਤਖਤ ਤੇ ਬੈਠਾ ਹੈ। ਪਹਿਲਾ ਹਮਲਾ ਕੀਤਾ ਗਿਆ ਸੋਲਾਂ ਸੌ ਅਠਾਈ ਨੂੰ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ। ਲਗਾਤਾਰ ਢਾਈ ਦਿਨ ਇੱਕ ਖੂਨ ਡੋਲਵੀਂ ਲੜਾਈ ਔਰ ਗੁਰਦੇਵ ਨੇ ਮੁਗਲ ਖਾਨ ਦਾ ਅੰਤ ਕਰਕੇ ਇੱਥੇ ਜਿੱਤ ਪ੍ਰਾਪਤ ਕੀਤੀ। ਹਜ਼ੂਰ ਨੇ ਦੂਸਰੀ ਜੰਗ ਸ੍ਰੀ ਹਰਗੋਬਿੰਦਪੁਰਾ, ਇਹਦੇ ਦਰਮਿਆਨ ਜਦੋਂ ਤੀਸਰੀ ਜੰਗ ਗੁਰਦੇਵ ਨੂੰ ਲੜਨ ਵਾਸਤੇ ਵਕਤ ਦੀ ਹਕੂਮਤ ਦਾ ਹਮਲਾ, ਤਦ ਬਾਬਾ ਬਿਧੀ ਚੰਦ ਦੂਜੀ ਜੰਗ ਤੋਂ ਬਾਅਦ ਲਾਹੌਰ ਦੇ ਸ਼ਾਹੀ ਕਿਲੇ ਵਿੱਚੋਂ ਦੋ ਘੋੜੇ ਲੈ ਕੇ ਆ ਗਏ। ਇਹਨਾਂ ਘੋੜਿਆਂ ਤੋਂ ਤੀਸਰੀ ਜੰਗ ਪੈਂਤੀ ਹਜ਼ਾਰ ਫੌਜ ਲੈ ਕੇ ਜਨਰਲ ਲਲਾ ਬੇਗ ਚੜ੍ਹਿਆ ਹੈ ਔਰ ਹਜ਼ੂਰ ਨੇ ਤੀਸਰੀ ਲੜਾਈ ਵੀ ਜਿੱਤ ਕੇ ਮੇਰੇ ਹਜ਼ੂਰ ਆਪਣੇ ਸਭ ਤੋਂ ਛੋਟੇ ਪੁੱਤਰ ਨਾਵੇਂ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਦਾ ਨਾਮ ਉਦੋਂ ਤਿਆਗ ਮੱਲ ਹੈ, ਉਮਰ ਕੇਵਲ ਚੌਦਾਂ ਸਾਲ, ਅੰਮ੍ਰਿਤਸਰ ਦੀ ਪਾਵਨ ਧਰਤੀ ਤੋਂ ਬਰਾਤ ਲੈ ਕੇ ਕਰਤਾਰਪੁਰ ਦੀ ਪਾਵਨ ਧਰਤੀ ਉੱਤੇ ਪਹੁੰਚੇ ਨੇ। ਜਗਤ ਮਾਤ ਮਾਤਾ ਗੁਜਰੀ ਜੀ ਦੇ ਨਾਲ ਹਜ਼ੂਰ ਦਾ ਆਨੰਦ ਕਾਰਜ ਹੋਇਆ ਹੈ। ਸਤਿਗੁਰੂ ਤੁਰਨ ਦੀ ਤਿਆਰੀ ਕਰਨ ਲੱਗੇ ਨੇ ਸਮੇਤ ਬਰਾਤ ਦੇ। ਮਾਤਾ ਕੌਲਾਂ ਜੀ ਦਾ ਇੱਥੇ ਅਕਾਲ ਚਲਾਣਾ ਹੋ ਗਿਆ। ਹਜ਼ੂਰ ਨੂੰ ਫਿਰ ਕੁਝ ਸਮਾਂ ਟਿਕਣਾ ਪੈ ਗਿਆ। ਇਹਨਾਂ ਰਸਮਾਂ ਤੋਂ ਵਿਹਲੇ ਹੋਏ ਨੇ। ਗੁਰਦੇਵ ਦੇ ਘਰ ਵਿੱਚ ਪਾਲਿਆ ਹੋਇਆ ਧਰਮ ਦਾ ਪੁੱਤਰ, ਇਤਿਹਾਸ ਵਿੱਚ ਜਿਹਦਾ ਨਾਮ ਪੈਂਦੇ ਖਾਨ ਆਇਆ ਹੈ, ਪਹਿਲੀ ਜੰਗ ਵਿੱਚ ਲੜਿਆ ਔਰ ਇੱਕ ਦਿਨ ਬੈਠੇ ਸਿੱਖਾਂ ਦੇ ਕੋਲ ਇਹ ਕਹਿੰਦਾ ਹੈ ਕਿ ਜੇ ਗੁਰੂ ਦੀਆਂ ਫੌਜਾਂ ਵਿੱਚ ਮੈਂ ਨਾ ਹੁੰਦਾ, ਗੁਰੂ ਹਰਗੋਬਿੰਦ ਸਾਹਿਬ ਦੇ ਹੱਥਾਂ ਨੂੰ ਹੱਥਕੜੀ, ਪੈਰਾਂ ਨੂੰ ਬੇੜੀ ਮਾਰ ਕੇ ਲਾਹੌਰ ਲਿਜਾ ਕੇ ਇਹਦੇ ਪਿਓ ਤੋਂ ਵੱਧ ਤਸੀਹੇ ਦੇ ਕੇ ਹਕੂਮਤ ਨੇ ਸ਼ਹੀਦ ਕਰ ਦੇਣਾ ਸੀ। ਜੇ ਪਹਿਲੀ ਜੰਗ ਜਿੱਤੀ ਗਈ ਹੈ ਤੇ ਕੇਵਲ ਮੇਰੇ ਕਰਕੇ। ਹਜ਼ੂਰ ਨੇ ਇਹਦੇ ਹੰਕਾਰ ਨੂੰ ਵੇਖ ਕੇ ਗੋਇੰਦਵਾਲ ਤੋਂ ਇਹਨੂੰ ਛੁੱਟੀ ਦੇ ਦਿੱਤੀ, ਇਹਨੂੰ ਘਰ ਨੂੰ ਤੋਰ ਦਿੱਤਾ ਹੈ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਦੋ ਲੜਾਈਆਂ ਪੈਂਦੇ ਖਾਨ ਤੋਂ ਬਗੈਰ ਲੜੀਆਂ ਤੇ ਜਿੱਤ ਪ੍ਰਾਪਤ ਕੀਤੀ ਹੈ। ਹਜ਼ੂਰ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਬੈਠੇ ਨੇ। ਪੈਂਦੇ ਖਾਨ ਦਾ ਨਾਨਕਾ ਪਿੰਡ ਛੋਟਾ ਮੀਰਪੁਰ ਨੇੜੇ ਹੈ। ਪਤਾ ਲੱਗਾ ਕਿ ਗੁਰੂ ਹਰਗੋਬਿੰਦ ਸਾਹਿਬ ਪੁੱਤਰ ਦੀ ਸ਼ਾਦੀ ਕਰਨ ਵਾਸਤੇ ਮੇਰੇ ਨੇੜੇ ਆਏ ਨੇ। ਆਪਣੇ ਨਾਨਕੇ ਬਰਾਦਰੀ ਦੇ ਪੰਜ ਸੌ ਗੱਭਰੂ ਲੈ ਕੇ ਛੇਵੇਂ ਪਾਤਸ਼ਾਹ ਦੇ ਭਰੇ ਹੋਏ ਦੀਵਾਨ, ਲੱਗੇ ਹੋਏ ਦੀਵਾਨ ਵਿੱਚ ਪੈਂਦੇ ਖਾਨ ਆਣ ਕੇ ਹਾਜ਼ਰ ਹੋਇਆ। ਹੁਣ ਗਿਲਾ ਕਰਦਾ, ਸਤਿਗੁਰੂ ਤੁਸੀਂ ਮੇਰੇ ਕੋਲ ਆਏ ਜੇ, ਆਉਣ ਦੀ ਕੋਈ ਖਬਰ ਨਹੀਂ। ਸਤਿਗੁਰੂ ਕਈ ਦਿਨ ਲੰਘ ਗਏ ਨੇ, ਪੁੱਤਰ ਦਾ ਵਿਆਹ ਕੀਤਾ ਹੈ, ਤੁਸੀਂ ਮੈਨੂੰ ਧਰਮ ਦਾ ਪੁੱਤਰ ਬਣਾਇਆ ਹੈ। ਹਜ਼ੂਰ ਵਿਆਹ ਤੇ ਮੈਨੂੰ ਨਹੀਂ ਬੁਲਾਇਆ। ਤੇ ਸਭ ਤੋਂ ਵੱਡਾ ਗਿਲਾ ਕਰਨ ਲੱਗਾ, ਜੇ ਦੋ ਜੰਗ ਤੁਸੀਂ ਲੜੇ ਨੇ, ਮੈਨੂੰ ਨਹੀਂ ਬੁਲਾਇਆ, ਜੇ ਕਿਤੇ ਇਹਨਾਂ ਜੰਗਾਂ ਵਿੱਚ ਮੈਨੂੰ ਬੁਲਾ ਲੈਂਦੇ ਹੋ, ਫਿਰ ਤੁਹਾਨੂੰ ਜੰਗ ਵਿੱਚ ਲੜਨ ਦੀ ਲੋੜ ਨਹੀਂ ਸੀ ਰਹਿ ਜਾਣੀ। ਆਪਣੇ ਆਪ ਨੂੰ ਗੁਰੂ ਤੋਂ ਵੱਧ ਸ਼ਕਤੀਸ਼ਾਲੀ ਸਮਝਣ ਵਾਲਾ ਹੰਕਾਰ ਵਿੱਚ ਆਇਆ ਪੈਂਦੇ ਖਾਨ ਭਰੇ ਹੋਏ ਦੀਵਾਨ ਵਿੱਚ ਆਪਣਾ ਸਿਰ ਗੁਰਦੇਵ ਦੇ ਸਾਹਮਣੇ ਝੁਕਾ ਕੇ ਕਦੇ ਵਿਆਹ ਵਿੱਚ ਸ਼ਾਮਲ ਨਾ ਹੋਣ ਦਾ ਗਿਲਾ ਕਦੇ ਜੰਗਾਂ ਵਿੱਚ ਨਾ ਸ਼ਾਮਲ ਕਰਨ ਵਾਸਤੇ ਆਪਣੇ ਅੰਦਰੋਂ ਹੰਕਾਰ ਮੀਰੀ ਪੀਰੀ ਦੇ ਮਾਲਕ ਦਾਤਾ ਗੁਰੂ ਹਰਗੋਬਿੰਦ ਸਾਹਿਬ ਦੇ ਸੂਰਬੀਰ ਵੀਰ ਆਸਣ ਸੰਗਤ ਵਿੱਚ ਬੈਠੇ ਨੇ, ਜਾਂ ਮੇਰੇ ਹਜ਼ੂਰ ਦੇ ਦਰਬਾਰ ਵਿੱਚ ਆ ਕੇ ਪੈਂਦੇ ਖਾਨ ਆਪਣੇ ਕੀਤੇ ਹੋਏ ਹੰਕਾਰ ਦੀ ਗੱਲ, ਆਪਣੇ ਬਲ ਦੀ ਗੱਲ, ਆਪਣੇ ਜ਼ੋਰ ਦੀ ਗੱਲ ਕਿ ਸਤਿਗੁਰੂ ਜੇ ਮੈਨੂੰ ਬੁਲਾ ਲੈਂਦੇ ਹੋ ਤੇ ਤੁਹਾਨੂੰ ਜੰਗ ਵਿੱਚ ਆਪ ਲੜਨ ਦੀ ਲੋੜ ਨਾ ਪੈਂਦੀ। ਇੱਕ ਗਿਲੇ ਦੇ ਤੌਰ ਤੇ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਨੂੰ ਇੰਜ ਕਹਿ ਰਿਹਾ।
ਪਰੇ ਵਿੱਚ ਦਰਬਾਰ ਦੇ ਪੇਸ਼ ਹੋ ਕੇ,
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 ਪੈਦੇ ਖਾਨ ਕਿਆ, ਪੈਦੇ ਖਾਨ ਕਿਆ ਸੀਸ ਝੁਕਾ
ਪੈਂਦੇ ਖਾਨ ਕਿਆ ਸੀਸ ਝੁਕਾ ਦਾਤਾ।
ਲੱਲਾ ਬੇਗ ਦੇ ਨਾਲ ਸੀ ਜੁੱਧ ਰਚਿਆ, ਜੁੱਧ ਰਚਿਆ, ਜੁੱਧ ਰਚਿਆ।
ਲੱਲਾ ਬੇਗ ਦੇ ਨਾਲ ਸੀ ਜੁੱਧ ਰਚਿਆ, ਜੁੱਧ ਰਚਿਆ, ਜੁੱਧ ਰਚਿਆ।
ਲੱਲਾ ਬੇਗ ਦੇ ਨਾਲ ਸੀ ਜੁੱਧ ਰਚਿਆ,
ਲੱਲਾ ਬੇਗ ਦੇ ਨਾਲ ਸੀ ਜੁੱਧ ਰਚਿਆ।
ਲੈਂਦੇ ਮੈਨੂੰ ਵੀ, ਮੈਨੂੰ ਵੀ ਕਦੇ ਬੁਲਾ ਦਾਤਾ।
ਲੈਂਦੇ ਮੈਨੂੰ ਵੀ ਕਿਤੇ ਬੁਲਾ ਦਾਤਾ।
ਨਹੀਂ ਸੀ ਚਾਹੀਦਾ ਜੰਗ ਵਿੱਚ ਕੁੱਦ ਪੈਣਾ,
ਨਹੀਂ ਸੀ ਚਾਹੀਦਾ ਜੰਗ ਵਿੱਚ ਕੁੱਦ ਪੈਣਾ,
ਨਹੀਂ ਸੀ ਚਾਹੀਦਾ ਜੰਗ ਵਿੱਚ ਕੁੱਦ ਪੈਣਾ,
ਨਹੀਂ ਸੀ ਚਾਹੀਦਾ ਜੰਗ ਵਿੱਚ ਕੁੱਦ ਪੈਣਾ।
ਮੇਰੇ ਜੇ ਬਈ
ਮੇਰੇ ਜਿਹੇ ਸੇਵਕ ਨੂੰ ਭੁਲਾ ਦਾਤਾ।
ਮੋਰੀ ਦਲਾਂ ਦਾ ਹੁੰਦਾ ਏ ਬਲੀ ਕੋਈ ਕੋਈ,
ਮੋਰੀ ਦਲਾਂ ਦਾ ਹੁੰਦਾ ਏ ਬਲੀ ਕੋਈ ਕੋਈ,
ਜਿਹੜਾ ਦਵੇ ਬਈ
ਜਿਹੜਾ ਦਵੇ ਤਕਦੀਰ ਉਲਟਾ ਦਾਤਾ।
ਦੁਨੀਆ ਹੱਥ ਜਵਾਨ ਦੇ ਵੇਖ ਲੈਂਦੀ, ਵੇਖ ਲੈਂਦੀ, ਵੇਖ ਲੈਂਦੀ।
ਦੁਨੀਆ ਹੱਥ ਜਵਾਨ ਦੇ ਵੇਖ ਲੈਂਦੀ, ਵੇਖ ਲੈਂਦੀ, ਹਾਂਜੀ ਵੇਖ ਲੈਂਦੀ।
ਦੁਨੀਆ ਹੱਥ ਜਵਾਨ ਦੇ ਵੇਖ ਲੈਂਦੀ,
ਦੁਨੀਆ ਹੱਥ ਜਵਾਨ ਦੇ ਵੇਖ ਲੈਂਦੀ।
ਮੈਂ ਵੀ ਲਾ ਬਈ,
ਮੈਂ ਵੀ ਲਾ ਲੈਂਦਾ
ਦਿਲ ਦੇ ਚਾਅ ਦਾਤਾ।
ਲੜਨਾ ਆਪ ਹਜੂਰ ਨੂੰ ਕਿਉਂ ਪੈਂਦਾ?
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 ਹੱਥੀਂ ਤੀਰ ਬਈ, ਹੱਥੀਂ ਤੀਰ ਤਲਵਾਰ ਓ ਠਾ ਦਾਤਾ।
ਹੱਥੀ ਤੀਰ ਕਮਾਨ ਆ ਦਾਤਾ।
ਮੈਂ ਇਕੱਲਾ ਹੀ ਆਪੇ ਨਜਿੱਠ ਲੈਂਦਾ, ਨਜਿੱਠ ਲੈਂਦਾ, ਨਜਿੱਠ ਲੈਂਦਾ।
ਮੈਂ ਇਕੱਲਾ ਹੀ ਆਪ ਨਜਿੱਠ ਲੈਂਦਾ, ਨਜਿੱਠ ਲੈਂਦਾ, ਨਜਿੱਠ ਲੈਂਦਾ।
ਮੈਂ ਕੱਲਾ ਹੀ ਆਪੇ ਨਜਿੱਠ ਲੈਂਦਾ।
ਮੈਂ ਇਕੱਲਾ ਹੀ ਆਪੇ ਨਜਿੱਠ ਲੈਂਦਾ।
ਦਿੰਦਾ ਪੂਰ ਬਈ,
ਦਿੰਦਾ ਪੂਰਾਂ ਦੇ ਪੂਰਖ ਪਾ ਦਾਤਾ, ਪੂਰਾਂ ਦੇ ਪੂਰਖ ਪਾ ਦਾਤਾ, ਪੂਰਾਂ ਦੇ ਪੂਰਖ ਪਾ ਦਾਤਾ।
ਪੁਰਖ ਪਾ ਦਾਤਾ, ਦਿੰਦਾ ਪੂਰਾਂ ਦੇ ਪੂਰਖ ਪਾ ਦਾਤਾ, ਦਿੰਦਾ ਪੂਰਾਂ ਦੇ ਪੂਰਖ ਪਾ ਦਾਤਾ। ਹੋ।